ਨਮਸਕਾਰ, ਤੁਸੀਂ ਦੇਖ ਰਹੇ ਹੋ News Prime. ਨੰਗਲ ਚੰਡੀਗੜ੍ਹ ਮਾਰਗ ਤੇ ਆਏ ਦਿਨ ਕੋਈ ਨਾ ਕੋਈ ਹਾਦਸੇ ਹੋ ਰਹੇ ਹਨ। ਅੱਜ ਨੰਗਲ ਦੇ ਕਰੀਬੀ ਪਿੰਡ ਬਦਲੈੜੀ ਦੋ ਕਾਰਾਂ ਦੀ ਟੱਕਰ ਹੋਈ। ਕਾਰਾਂ ਵਾਲਿਆਂ ਨੂੰ ਵੀ ਚਾਹੀਦਾ ਹੈ ਕਿ ਕਾਰਾਂ ਦੀ ਸਪੀਡ ਨੂੰ ਕੰਟਰੋਲ ਵਿੱਚ ਰੱਖਣੀ ਚਾਹੀਦੀ ਹੈ। ਵੀਡੀਓ ਵਿੱਚ ਦੇਖੋ ਕਿ ਇੱਕ ਕਾਰ ਕਿਸ ਤਰ੍ਹਾਂ ਘਰ ਦੀ ਦੀਵਾਰ ਕੋਲ ਤੋਂ ਘੁੰਮੀ। ਰਾਹਤ ਵਾਲੀ ਗੱਲ ਇਹ ਰਹੀ ਕਿ ਦੋਨਾਂ ਕਾਰਾਂ ਵਿੱਚ ਬੈਠੇ ਬੰਦਿਆਂ ਦੇ ਕੋਈ ਸੱਟ ਚੋਟ ਨਹੀਂ ਲੱਗੀ। News Prime ਲਈ ਦੇਖੋ ਭੁਪਿੰਦਰ ਲਾਡੀ ਦੀ ਇਹ ਰਿਪੋਰਟ।
ਜਿਹੜੀ ਨੰਗਲ ਤੋਂ ਚੰਡੀਗੜ੍ਹ ਜਾਣ ਵਾਲੀ, ਵਿਸ਼ੇਸ਼ ਤੌਰ ਤੇ ਨੰਗਲ ਤੋਂ ਅਨੰਦਪੁਰ ਸਾਹਿਬ ਦੀ ਸੜਕ ਹੈ, ਉਹ ਖੂਨੀ ਸੜਕ ਬਣ ਚੁੱਕੀ ਹੈ। ਆਏ ਦਿਨ ਇੱਥੇ ਸੜਕ ਹਾਦਸੇ ਹੁੰਦੇ ਹਨ, ਪਰ ਸਰਕਾਰਾਂ ਦਾ ਇਸ ਦੇ ਵੱਲ ਕਿਸੇ ਦਾ ਧਿਆਨ ਨਹੀਂ ਹੈ ਤੇ ਜਿਹੜੀਆਂ ਵੱਖ-ਵੱਖ ਰਾਜਨੀਤਿਕ ਪਾਰਟੀਆਂ, ਵੱਖ-ਵੱਖ ਸਮਾਜਿਕ ਧਾਰਮਿਕ ਸੰਸਥਾਵਾਂ, ਉਹਨਾਂ ਦਾ ਵੀ ਇਸ ਸਮੱਸਿਆ ਵੱਲ ਜ਼ਿਆਦਾ ਧਿਆਨ ਨਹੀਂ ਜਾ ਰਿਹਾ। ਇਸ ਕਾਰਨ ਅੱਜ ਵੀ ਸਵੇਰੇ ਇੱਥੇ ਇੱਕ ਹਾਦਸਾ ਹੋਇਆ ਅਤੇ ਆਏ ਦਿਨ ਜਿਹੜੇ ਹਾਦਸੇ ਹੋ ਰਹੇ ਨੇ, ਇਹਦੇ ਵਿੱਚ ਕਈ ਕੀਮਤੀ ਜਾਨਾਂ ਜਾ ਰਹੀਆਂ ਹਨ, ਆਰਥਿਕ ਨੁਕਸਾਨ ਹੋ ਰਿਹਾ। ਉਸ ਦੇ ਲਈ ਆਖਿਰਕਾਰ ਕੌਣ ਜ਼ਿੰਮੇਵਾਰ ਹੈ? ਜਿਹੜੀ ਮੌਜੂਦਾ ਸਰਕਾਰ ਹੈ, ਵਿਰੋਧੀ ਧਿਰ, ਇਹ ਸਾਰੇ ਬਰਾਬਰ ਦੇ ਜ਼ਿੰਮੇਵਾਰ ਹਨ। ਇਸ ਲਈ ਸਰਕਾਰ ਨੂੰ ਜਲਦ ਤੋਂ ਜਲਦ ਇਸ ਸੰਬੰਧੀ ਮੌਜੂਦਾ ਜੋ ਜ਼ਰੂਰੀ ਪ੍ਰਬੰਧ ਕਰਨੇ ਚਾਹੀਦੇ ਹਨ, ਤਾਂ ਜੋ ਇੱਕ ਤਾਂ ਗੱਡੀਆਂ ਦੀ ਸਪੀਡ ਜਿਹੜੀ ਹੈ ਕੰਟਰੋਲ ਵਿੱਚ ਰਹੇ ਤੇ ਦੂਜਾ ਜਿਹੜੀ ਸੜਕ ਦੀ ਹਾਲਤ ਸੁਧਾਰੀ ਜਾ ਸਕੇ, ਤਾਂ ਜੋ ਇਹ ਜਿਹੜੀਆਂ ਕਾਨੂੰਨੀ ਜ- ਜਿਹੜੀਆਂ ਮਨੁੱਖੀ ਜਾਨਾਂ ਅਜਾਈਂ ਜਾ ਰਹੀਆਂ, ਉਹਨਾਂ ਨੂੰ ਬਚਾਇਆ ਜਾ ਸਕੇ।